ਦੀਵਾਨ ਸਜਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ। ਆਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਉੱਥੇ ਜੋਤੀ ਜੋਤ ਸਮਾ ਗਏ ਨੇ। ਹੁਣ ਕਮਾਨ ਆਈ ਹੈ ਬੰਦਾ ਸਿੰਘ ਬਹਾਦਰ ਦੇ ਹੱਥ ਵਿੱਚ। ਜਦੋਂ ਉਹ ਪਿਆਰਿਓ ਹਜੂਰ ਸਾਹਿਬ ਦੀ ਧਰਤੀ ਤੋਂ ਤੁਰਿਆ ਨਾ, ਸੋਲਾਂ ਸੌ ਸੱਤਰ ਈਸਵੀ ਨੂੰ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਜਨਮ ਹੈ, ਰਜੌਰੀ ਪੂੰਛ ਜੰਮੂ ਕਸ਼ਮੀਰ ਦੇ ਇਲਾਕੇ ਦਾ ਉਹਨਾਂ ਦਾ ਜਨਮ ਹੈ ਪਿਆਰਿਓ। ਹਿੰਦੂ ਘਰਾਣੇ ਦੇ ਵਿੱਚ ਜਨਮ ਹੁੰਦਾ ਹੈ, ਪਰ ਤੁਸੀਂ ਵੇਖੋ ਗੁਰੂ ਸਾਹਿਬ ਨੇ ਸੇਵਾ ਕਿੰਨੀ ਵੱਡੀ ਲਈ ਹੈ ਬੰਦਾ ਸਿੰਘ ਬਹਾਦਰ ਤੋਂ। ਪੰਜ ਸਿੰਘ ਉਹਨਾਂ ਦੇ ਨਾਲ ਤੁਰੇ ਸੀ। ਜਿਵੇਂ ਜਿਵੇਂ ਬੰਦਾ ਸਿੰਘ ਬਹਾਦਰ ਹਜੂਰ ਸਾਹਿਬ ਤੋਂ ਆ ਰਿਹਾ ਹੈ, ਹਰਿਆਣਾ ਲੰਘਦਿਆਂ ਹੋਇਆ ਉਸ ਸਮੇਂ ਹਰਿਆਣੇ ਦੀ ਧਰਤੀ ਤੇ ਉਹਨਾਂ ਨੇ ਖਾਲਸਾ ਖਾਲਸਾ ਜਿਹੜਾ ਰਾਜ ਹੈ ਸਢੌਰੇ ਦੇ ਨੇੜੇ ਉਹਨਾਂ ਨੇ ਸਥਾਪਿਤ ਕੀਤਾ ਹੈ ਔਰ ਦੋ ਸਿੱਕੇ ਉਹਨਾਂ ਨੇ ਜਾਰੀ ਕੀਤੇ ਸਨ। ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਸਿੱਕਾ ਜਾਰੀ ਕੀਤਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਤੇ ਬੰਦਾ ਸਿੰਘ ਬਹਾਦਰ ਜੀ ਨੇ ਉਸ ਸਮੇਂ ਸ਼ਾਹੀ ਸਿੱਕਾ ਜਿਹੜਾ ਉਹ ਜਾਰੀ ਕੀਤਾ। ਆਪਣੇ ਨਾਮ ਤੇ ਵੀ ਜਾਰੀ ਕਰ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਆਪਣੇ ਗੁਰੂ ਦਾ ਸਤਿਕਾਰ ਕੀਤਾ। ਦੋ ਸਿੱਕੇ ਉਸ ਸਮੇਂ ਉੱਥੇ ਜਾਰੀ ਕੀਤੇ ਜਾਂਦੇ ਨੇ। ਹੁਣ ਹਰਿਆਣੇ ਵਿੱਚ ਆਉਂਦਿਆਂ ਹੋਇਆਂ ਗੁਰੂ ਸਾਹਿਬ ਜੋ ਸਢੌਰੇ ਦੀ ਧਰਤੀ ਤੇ ਉਹਨਾਂ ਨੂੰ ਉਸ ਸਮੇਂ ਉਸ ਪਹੁੰਚੇ ਨੇ ਬੰਦਾ ਸਿੰਘ ਬਹਾਦਰ ਜੀ, ਪੰਜ ਹਜ਼ਾਰ ਦੀ ਗਿਣਤੀ ਦੇ ਵਿੱਚ ਸਿੱਖ ਇਕੱਠਾ ਹੋ ਚੁੱਕਾ ਪਿਆਰਿਓ। ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਪ੍ਰਚਾਰ ਹੋਇਆ, ਬੰਦਾ ਸਿੰਘ ਬਹਾਦਰ ਨੇ ਹੁਕਮਨਾਮੇ ਭੇਜੇ, ਅਨੇਕਾਂ ਸਿੱਖ ਆ ਗਏ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੇ ਨਾ ਪੂਰੀ ਸਿੱਖ ਕੌਮ ਨੂੰ ਅੰਦਰੋਂ ਤੇ ਬਾਹਰੋਂ ਝੰਜੋੜ ਕੇ ਰੱਖ ਦਿੱਤਾ ਹੈ। ਹਰ ਇੱਕ ਬੰਦਾ ਚਾਹੁੰਦਾ ਵੀ ਹੁਣ ਸੁੱਚਾ ਨੰਦ ਨੂੰ, ਗੰਗੋ ਬ੍ਰਾਹਮਣ ਨੂੰ, ਵਜ਼ੀਰ ਖਾਨ ਨੂੰ, ਜਾਨੀ ਖਾਂ ਤੇ ਮਾਨੀ ਖਾਂ ਨੂੰ, ਇਹਨਾਂ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ। ਹਰ ਇੱਕ ਸਿੱਖ ਬੀਬੀ, ਭੈਣ, ਬਜ਼ੁਰਗ, ਨੌਜਵਾਨ ਸਾਰੇ ਇਹੀ ਅਰਦਾਸਾਂ ਕਰ ਰਹੇ ਸਨ। ਪਰ ਕਰਨੀ ਕਰਤਾਰ ਦੀ, ਉਸ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ। ਉਸ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ ਨਾ, ਉਹ ਵਿਦਵਾਨ ਕਹਿੰਦਾ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੋਨਾਂ ਦੀ ਸੋਚ ਇੱਕੋ ਹੀ ਹੈ। ਜੋ ਤੁਆ ਜੁਗਤ ਸਾਏ ਸ਼ੈ ਕਾਇਆ ਫਿਰ ਪਲਟੀਐ, ਇਹ ਲਫ਼ਜ਼ ਆਪਾਂ ਗੁਰਬਾਣੀ ਵਿੱਚੋਂ ਵੀ ਪੜ੍ਹਦੇ ਹਾਂ। ਤੇ ਗੁਰੂ ਪਿਆਰ ਵਾਲਿਓ, ਤੁਸੀਂ ਹੈਰਾਨ ਹੋਵੋਗੇ, ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਦਾ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਹੈ ਤੇ ਚੌਦਾਂ ਅਪ੍ਰੈਲ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਜਿਹੜੀ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਰਥ ਨੂੰ ਸਾਹਮਣੇ ਰੱਖਦਿਆਂ ਹੋਇਆ ਚੌਦਾਂ ਅਪ੍ਰੈਲ ਗੁਰੂ ਸਾਹਿਬ ਜੀ ਨੇ ਸਿਲੈਕਟ ਕੀਤੀ ਸੀ। ਅੱਜ ਹੁਣ ਹੋ ਕੀ ਰਿਹਾ? ਅੱਜ ਸਾਡੀ ਕੌਮ ਨੂੰ ਇੱਥੋਂ ਸਪੇਨ ਦੀ ਸਰਕਾਰ ਹੀ ਕਹਿ ਦੇਵੇ ਨਾ ਵੀ ਸਿੱਖੋ ਇਕੱਠੇ ਹੋ ਕੇ ਤੁਸੀਂ ਸਾਨੂੰ ਇੱਕ ਡੇਟ ਦਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਜਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਰਥ ਦੀ, ਤੁਹਾਡੀ ਸਰਕਾਰੀ ਛੁੱਟੀ ਕਰ ਦੇਵਾਂਗੇ। ਅਸੀਂ ਡੇਟ ਨਹੀਂ ਦੇ ਸਕਦੇ ਪਿਆਰੇ ਉਹਨਾਂ ਨੂੰ। ਕਾਰਨ ਕੀ ਹੈ? ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਸਾਡੀ ਕੌਮ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਈ ਹੈ, ਨਵੰਬਰ ਮਹੀਨੇ 'ਚ ਮਨਾ ਰਹੀ ਹੈ। ਆਪਾਂ ਮਨਾਇਆ ਕਿ ਨਹੀਂ ਮਨਾਇਆ ਪਿਆਰਿਓ ਦੱਸਿਓ? ਆਪਾਂ ਜਦੋਂ ਪੰਜਾਬ ਦੀ ਧਰਤੀ ਤੇ